ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਕੁੰਬੜਾ ਤੇ ਸੀਨੀਅਰ ਮੀਤ ਪ੍ਰਧਾਨ ਸੁਖਵਿੰਦਰ ਸਿੰਘ ਭਾਟੀਆ ਦੀ ਪ੍ਰਧਾਨਗੀ ਹੇਠ ਖਰੜ ਵਿਖੇ ਇੱਕ ਭਰਵੀਂ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਕੁਸ਼ਲਪਾਲ ਸਿੰਘ ਮਾਨ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੀਟਿੰਗ ਵਿੱਚ ਕੁਸ਼ਲਪਾਲ ਸਿੰਘ ਮਾਨ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਆਪਣੇ ਚੋਣ ਮਨੋਰਥ ਸੰਬੰਧੀ ਜਾਣਕਾਰੀ ਵੀ ਦਿੱਤੀ। ਉਹਨਾਂ ਕਿਹਾ ਕਿ ਇਸ ਹਲਕੇ ਤੋਂ ਹੁਣ ਤੱਕ ਸਾਰੀਆਂ ਪਾਰਟੀਆਂ ਦੇ ਬਾਹਰੀ ਉਮੀਦਵਾਰ ਹੀ ਜੇਤੂ ਬਣਦੇ ਆ ਰਹੇ ਹਨ, ਜਿਨ੍ਹਾਂ ਨੇ ਲੋਕ ਦਾ ਭਲਾਈ ਕੰਮ ਨਹੀਂ ਕੀਤਾ। ਉਹਨਾਂ ਕਿਹਾ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਵੱਲੋਂ ਹਲਕੇ ਵਿੱਚ ਪੁਲਾਂ ਦੇ ਕੰਮਾਂ ਲਈ ਸਿਰਫ 11 ਕਰੋੜ ਰੁਪਏ ਦੀ ਗ੍ਰਾਂਟ ਲਿਆਂਦੀ ਗਈ, ਜਦੋਂ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਵੱਲੋਂ ਹਲਕੇ ਵਿੱਚ 361 ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਗ੍ਰਾਂਟ ਲਿਆਂਦੀ ਗਈ। ਉਹਨਾਂ ਦੱਸਿਆ ਕਿ ਇੱਕ ਮੈਂਬਰ ਪਾਰਲੀਮੈਂਟ 3.5 ਲੱਖ ਰੁਪਏ ਕੈਂਸਰ ਦੇ ਮਰੀਜ਼ ਨੂੰ ਗ੍ਰਾਂਟ ਦੇ ਸਕਦਾ ਹੈ, ਪਰ ਹਲਕੇ ਦੇ ਲੋਕਾਂ ਦੀ ਇਹ ਵੱਡੀ ਤਰਾਸਦੀ ਹੈ ਕਿ ਇਸ ਹਲਕੇ ਵਿੱਚ ਕਿਸੇ ਵੀ ਕੈਂਸਰ ਦੇ ਮਰੀਜ਼ ਨੂੰ ਇੱਥੋਂ ਦੇ ਮੈਂਬਰ ਪਾਰਲੀਮੈਂਟ ਵੱਲੋਂ ਗ੍ਰਾਂਟ ਨਹੀਂ ਦਿੱਤੀ ਗਈ, ਜਦੋਂ ਕਿ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵੱਲੋਂ ਸੈਂਕੜੇ ਹੀ ਮਰੀਜ਼ਾਂ ਨੂੰ ਇਸ ਤਰ੍ਹਾਂ ਦੀ ਗ੍ਰਾਂਟ ਦਿੱਤੀ ਗਈ ਹੈ। ਉਹਨਾਂ ਸਾਬਕਾ ਸੰਸਦ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਵਰਦਿਆਂ ਕਿਹਾ ਹੈ ਕਿ ਉਹ ਉਮੀਦਵਾਰ ਹਨ ਜਿਨ੍ਹਾਂ ਵੱਲੋਂ ਬੀਜੇਪੀ ਦੀ One Nation One Poll policy ਦਾ ਸਭ ਤੋਂ ਪਹਿਲਾਂ ਸਮਰਥਨ ਕੀਤਾ ਗਿਆ ਸੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਅਜਿਹੀ ਪਾਰਟੀ ਹੈ ਜਿਸ ਨੇ ਕਿਸਾਨੀ ਕਾਲੇ ਕਾਨੂੰਨਾਂ ਦੇ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਵੋਟ ਪਾਈ ਸੀ। ਹੋਰ ਉਹਨਾਂ ਕੀ ਕਿਹਾ, ਲਓ ਤੁਸੀਂ ਵੀ ਸੁਣੋ। ਇਸ ਮੌਕੇ ਕਾਫੀ ਉਮੀਦਵਾਰ ਕਸ਼ਮੀਰਾ ਸਿੰਘ, ਸਿਮਰਨਜੀਤ ਸਿੰਘ, ਸੁਖਬੀਰ ਸਿੰਘ, ਅਮੀਰ ਖਾਨ, ਵਰਿੰਦਰ ਸਿੰਘ, ਦਮਨਪ੍ਰੀਤ ਸਿੰਘ, ਸਰਪ੍ਰੀਤ ਸਿੰਘ, ਹਰਮੀਤ ਸਿੰਘ, ਸਤਿੰਦਰਪਾਲ ਸਿੰਘ, ਬਲਕਾਰ ਸਿੰਘ ਭੁੱਲਰ, ਹਾਕਮ ਸਿੰਘ, ਸੇਵਾ ਸਿੰਘ, ਗੀਗੇ ਮਾਜਰਾ, ਬਲਜਿੰਦਰ ਸਿੰਘ ਰਾਜੂ, ਨਾਇਬ ਸਿੰਘ, ਹਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਪਵਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਅਤੇ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ।
ਮੈਂ ਧੰਨਵਾਦੀ ਹਾਂ ਆਪ ਸਾਰਿਆਂ ਦਾ ਜੀ, ਜਿਹੜਾ ਸਾਡੇ ਛੋਟੇ ਜਿਹੇ ਸੱਦੇ ਤੇ ਆਪ ਲੋਕ ਸਾਡੇ ਕੋਲੇ ਆਏ ਹੋ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਜਿਵੇਂ ਮੇਰੇ ਤੋਂ ਪਹਿਲਾਂ ਭਾਟੀਆ ਸਾਹਿਬ ਨੇ ਦੱਸਿਆ ਕਿ ਅੱਜ ਨੌਜਵਾਨ ਔਰ ਡਿਫਰੈਂਟ ਵਰਗ ਦੇ ਲੋਕ ਆਮ ਆਦਮੀ ਪਾਰਟੀ ਤੋਂ ਤੇ ਬਾਦਲ ਦਲ ਤੋਂ ਅੱਜ ਪਾਰਟੀ ਨੂੰ ਇੱਥੇ ਜੁਆਇਨ ਕਰ ਰਹੇ ਨੇ। ਨਾਲ ਸਰਮਾਨ ਸਿੰਘ ਦੁੱਗਰੀ ਨੇ, ਇਹਨਾਂ ਨੇ ਆਤਮ ਨਗਰ ਲੁਧਿਆਣੇ ਤੋਂ ਵਿਧਾਨ ਸਭਾ 2022 ਲੜੀ ਹੈ, ਪਲੱਸ ਇਹ ਜਿਹੜੀ ਦੰਗਾ ਪੀੜਤ ਐਸੋਸੀਏਸ਼ਨ ਹੈ ਪੰਜਾਬ ਦੀ, ਉਹਦੇ ਵਾਈਸ ਪ੍ਰੈਜ਼ੀਡੈਂਟ ਨੇ। ਇਹ ਵੀ ਪਾਰਟੀ ਅੱਜ ਜੁਆਇਨ ਕਰ ਰਹੇ ਨੇ। ਤੇ ਇਸ ਤਰ੍ਹਾਂ ਹੀ ਹਰ ਵਰਗ ਤੋਂ, ਹਰ ਬੈਕਗ੍ਰਾਉਂਡ ਦੇ ਲੋਕ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਬਾਦਲ ਦਲ ਹੈ, ਚਾਹੇ ਸੋਸ਼ਲ ਸੰਸਥਾਵਾਂ ਨੇ, ਚਾਹੇ ਯੂਥ ਹੈ, ਉਹਨਾਂ ਸਾਰਿਆਂ ਤੋਂ ਸਾਰੇ ਵਰਗਾਂ ਤੋਂ ਲੋਕ ਪਾਰਟੀ ਨੂੰ ਜੁਆਇਨ ਕਰ ਰਹੇ ਹਨ ਤੇ ਬਹੁਤ ਬਲ ਮਿਲ ਰਿਹਾ ਔਰ ਸਾਨੂੰ ਵੀ ਬਹੁਤ ਉਤਸ਼ਾਹ ਹੋ ਰਿਹਾ ਹੈ ਲੋਕਾਂ ਦੇ ਰਿਸਪੌਂਸਸ ਦੇ ਵਿੱਚ। ਇਹ ਜਿਹੜਾ ਹਲਕਾ ਹੈ, ਪਾਰਲੀਮੈਂਟਰੀ ਹਲਕਾ ਅਨੰਦਪੁਰ ਸਾਹਿਬ, ਹਮੇਸ਼ਾ ਇੱਥੇ ਜਿਹੜੇ ਵੀ ਕੈਂਡੀਡੇਟ ਰਵਾਇਤੀ ਪਾਰਟੀਆਂ ਨੇ ਦਿੱਤੇ ਹੈ ਔਰ ਜਿਹੜੇ ਲੋਕਾਂ ਨੂੰ ਇਲੈਕਟ ਕਰਨੇ ਪਏ ਨੇ, ਉਹ ਸਾਰੇ ਬਾਹਰਲੇ ਸੀ। ਕਦੀ ਵੀ ਲੋਕਲ ਬੰਦਾ ਇੱਥੋਂ ਇਲੈਕਟ ਨਹੀਂ ਹੋਇਆ, ਚਾਹੇ ਉਹ ਮਨੀਸ਼ ਤਿਵਾੜੀ ਲਾ ਲਓ, ਚਾਹੇ ਉਹ ਪ੍ਰੇਮ ਸਿੰਘ ਚੰਦੂਮਾਜਰਾ ਲਾ ਲਓ, ਚਾਹੇ ਰਵਨੀਤ ਸਿੰਘ ਬਿੱਟੂ ਲਾ ਲਓ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਇਹ ਇੰਟਰੋਡਕਸ਼ਨ ਦੇਣਾ ਚਾਹੁੰਦਾ ਕਿ ਮੈਂ ਇੱਥੋਂ ਦਾ, ਇਸ ਹਲਕੇ ਦਾ ਲੋਕਲ ਜੰਮਪਲ ਹਾਂ। ਮੇਰੀ ਜਿਹੜੀ ਪਹਿਲੀ ਬੇਸਿਕ ਸਕੂਲਿੰਗ ਸ਼ੁਰੂ ਹੋਈ ਸੰਨ 75 ਦੇ ਵਿੱਚ, ਉਹ ਸ਼ਿਵਾਲਿਕ ਪਬਲਿਕ ਸਕੂਲ ਨਵਾਂਸ਼ਹਿਰ ਤੋਂ ਹੋਈ। ਮੈਂ ਆਪਣੀ ਸਕੂਲਿੰਗ ਕੰਪਲੀਟ ਕੀਤੀ YPS Mohali ਤੋਂ। ਫਿਰ ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਪੜ੍ਹਿਆ, ਫਿਰ ਮੈਂ ਪੰਜਾਬ ਇੰਜੀਨੀਅਰਿੰਗ ਕਾਲਜ ਪੜ੍ਹਿਆ, ਮੈਂ ਮਾਸਟਰਸ ਕੀਤੀ ਉੱਥੋਂ। ਸੋ ਮੈਂ ਇੱਥੇ ਵਿਚਰਿਆ। ਅੱਜ ਵੀ ਮੇਰੀ ਲੋਕਲ ਮੇਰੀ ਇੰਡਸਟਰੀ ਹੈਗੀ ਹੈ, ਮੈਂ ਫੈਕਟਰੀ ਹੈ ਮੋਹਾਲੀ ਦੇ ਵਿੱਚ। ਸੋ ਲੋਕਾਂ ਨੂੰ ਪਹਿਲਾਂ ਤਾਂ ਆਵਾਮ ਨੂੰ ਅਪੀਲ ਇਹ ਹੈ ਵੀ ਜਿਹੜਾ ਤੁਹਾਡਾ ਲੋਕਲ ਕੈਂਡੀਡੇਟ ਹੈ, ਉਹਦੀ ਪਛਾਣ ਕਰੋ। ਹੋਇਆ ਕੀ ਹੈ, ਮਨੀਸ਼ ਤਿਵਾੜੀ ਹੋਵੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਚਾਹੇ ਰਵਨੀਤ ਸਿੰਘ ਬਿੱਟੂ ਹੋਵੇ, ਕਦੀ ਵੀ ਇੱਥੇ ਲੋਕਾਂ 'ਚ ਨਹੀਂ ਵਿਚਰਿਆ। ਕੱਲ੍ਹ ਮੈਂ ਉੱਧਰ ਜੈਂਤੀ ਮਾਜਰੀਵਾਲ ਸੀ ਤਾਂ ਕਹਿੰਦੇ ਬਈ ਇੱਥੇ ਜੀ ਫੋਨ ਬੰਦ
India crime news, जुल्म के खिलाफ जंग। आप देख रहे हैं India crime news.